ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਜੀ। ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੋਹਣੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਜੀ ਨੂੰ। ਬਿਜਲੀ ਜਦੋਂ ਸਭ ਤੋਂ ਪਹਿਲਾਂ ਗਈ ਤਾਂ ਇਸ ਪਾਣੀ ਵਾਲੇ ਜਨਰੇਟਰ ਰਾਹੀਂ ਜਾਂਦੀ ਸੀ। ਸੋ ਇਹ ਅੰਗਰੇਜ਼ਾਂ ਨੇ ਬਣਾਇਆ ਹੋਇਆ, ਆਪ ਜੀ ਦੇਖੋ, ਅੱਜ ਵੀ ਉਸੇ ਤਰ੍ਹਾਂ ਹੀ ਹੈ। ਬੇਸ਼ੱਕ ਇਸ ਦੀ ਹਾਲਤ ਖਸਤਾ ਹੋ ਚੁੱਕੀ ਹੈ। ਸੋ ਆਪ ਜੀ ਕਰੋ ਦਰਸ਼ਨ ਇੱਧਰ ਸਾਰੇ। ਇੱਧਰ ਦੇਖੋ ਜੀ, ਇੱਥੇ ਪਾਣੀ ਇਕੱਠਾ ਹੋ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਇੱਧਰ ਜਾਂਦਾ ਸੀ ਆਪਣੇ ਸਾਰੇ ਤੇ ਇਹਦੇ ਵਿੱਚ, ਤੇ ਉਸ ਤੋਂ ਬਾਅਦ ਇੱਥੇ ਬਿਜਲੀ ਬਣਦੀ ਸੀ ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਸਾਹਿਬ ਜੀ ਦੇ ਵਿੱਚ ਇੱਥੋਂ ਬਿਜਲੀ ਪਹੁੰਚਦੀ ਸੀਗੀ। ਸੋ ਬਹੁਤ ਹੀ ਦੇਖਣ ਵਾਲੀ ਚੀਜ਼ ਹੈ ਇਹ ਤੇ ਛੁਪੀ ਹੋਈ ਚੀਜ਼ ਹੈ। ਦੇਖੋ, ਕਾਫੀ ਮਿਹਨਤ ਆਈ ਹੋਵੇਗੀ ਜਦੋਂ ਉਹਨਾਂ ਭਰਾਵਾਂ ਨੇ ਤਿਆਰ ਕੀਤਾ ਹੋਵੇਗਾ। ਇੱਧਰੋਂ ਸਾਹਮਣੇ ਉੱਪਰ ਵੀ ਇਹਦੇ ਕੀਤਾ ਹੋਇਆ, ਆਪ ਜੀ ਦੇਖੋ ਜੀ ਸਾਰੇ। ਸੋ ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਹੀ ਸਿੱਖ ਸੰਗਤਾਂ ਇਸ ਦੇ ਦਰਸ਼ਨ ਕਰ ਸਕਣ। ਆ ਦੇਖੋ ਜੀ, ਕਿਸ ਤਰ੍ਹਾਂ ਇਹ ਸਾਰਾ ਤਿਆਰ ਕੀਤਾ ਗਿਆ ਸੀਗਾ ਇੱਧਰ। ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਨੂੰ ਇੱਥੋਂ ਬਿਜਲੀ ਜਾਂਦੀ ਸੀ ਸ਼੍ਰੀ ਦਰਬਾਰ ਸਾਹਿਬ ਜੀ ਨੂੰ। ਸੋ ਆਪ ਜੀ ਦਰਸ਼ਨ ਕਰ ਰਹੇ ਹੋ, ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦੋਗੇ। ਆਪ ਜੀ ਦੇਖੋ ਇੱਧਰ। ਦੇਖੋ ਜੀ, ਦੇਖੋ ਆਪ ਜੀ, ਕਿੰਨੀਆਂ ਬਖਸ਼ਿਸ਼ਾਂ, ਮਿਹਨਤਾਂ ਕੀਤੀਆਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਨ ਵਾਲਿਆਂ ਨੇ। ਸੋ ਉਧਰ ਆਪ ਜੀ ਨੂੰ ਦਿਖਾਉਂਦੇ ਆ, ਹੁਣ ਇਹਦੀ ਸੰਭਾਲ ਕੀਤੀ ਜਾ ਰਹੀ ਆ। ਉਧਰ ਨਹਿਰ ਵਗਦੀ ਆ ਪਰਲੀ ਸਾਈਡ ਤੇ, ਉਧਰੋਂ ਪਾਣੀ ਇਹਦੇ ਵਿੱਚ ਆਉਂਦਾ ਸੀਗਾ। ਆਪ ਜੀ ਨੂੰ ਦਿਖਾਈ ਦਿੰਦੀ ਹੋਵੇਗੀ ਨਹਿਰ ਵੀਡੀਓ 'ਚੋਂ, ਦੇਖੋ ਆਪ ਜੀ। ਸੋ ਪਾਣੀ ਇਹਦੇ ਵਿੱਚ ਕਹਿੰਦੇ ਕਿ ਜਮ੍ਹਾਂ ਹੋ ਜਾਂਦਾ ਸੀਗਾ। ਸੋ ਇੱਥੋਂ ਫਿਰ ਬਿਜਲੀ ਬਣਦੀ ਸੀ ਤੇ ਉਹ ਸ਼੍ਰੀ ਦਰਬਾਰ ਸਾਹਿਬ ਜਾਂਦੀ ਸੀਗੀ। ਸੋ ਆਪ ਜੀ ਦੇਖ ਰਹੇ ਹੋ। ਸੋ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵਾਹਿਗੁਰੂ, ਤਾਂ ਕਿ ਸਮੁੱਚੀਆਂ ਹੀ ਆਪਣੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰ ਸਕਣ।
ਸੋ ਆਪ ਜੀ ਦੇਖ ਰਹੇ ਹੋ, ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਨੂੰ ਸ਼੍ਰੀ ਦਰਬਾਰ ਸਾਹਿਬ ਇੱਥੋਂ ਜਾਂਦੀ ਸੀ ਬਿਜਲੀ, ਤਿਆਰ ਹੋ ਗਿਆ। ਇੱਧਰ ਵੀ ਦੇਖੋ ਆਪ ਜੀ। ਸੋ ਆਪ ਜੀ ਨੂੰ ਦੂਸਰੀ ਪਾਸੇ ਉੱਤਰ ਕੇ ਦਿਖਾਉਣ ਦਾ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਇੱਥੋਂ ਕਾਫੀ ਉਚਾਈ ਹੈਗੀ ਆ ਛਾਲ ਮਾਰਨ ਦੀ, ਗੁਰੂ ਦੀ ਕਿਰਪਾ ਨਾਲ, ਤੇ ਫਿਰ ਆਪਾਂ ਤੁਹਾਨੂੰ ਉੱਧਰ ਦਿਖਾਉਂਦੇ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਵਾਹਿਗੁਰੂ ਤੁਹਾਡਾ ਹੀ ਆਸਰਾ। ਆ ਦੇਖੋ ਜੀ, ਹੁਣ ਵੀ ਇੱਥੇ ਪਾਣੀ ਇਕੱਠਾ ਕੀਤਾ, ਬੇਸ਼ੱਕ ਉੱਪਰ ਦੇ ਹਰਿਆਲੀ ਆਈ ਹੋਈ ਆ। ਇੱਧਰ ਵੇਖੋ ਜੀ, ਉਹੀ ਪੁਰਾਣਾ ਸਮਾਂ ਦੱਸਦੇ ਨੇ ਕਿ ਅੰਗਰੇਜ਼ਾਂ ਦੇ ਸਮੇਂ ਦਾ ਇਹ ਸਾਰਾ ਹੈ। ਦੇਖੋ ਜੀ, ਕਿੰਨੀਆਂ ਰਹਿਮਤਾਂ ਬਖਸ਼ਿਸ਼ਾਂ ਦੇ ਨਾਲ ਇਸ ਨੂੰ ਤਿਆਰ ਕੀਤਾ ਹੋਵੇਗਾ। ਗੁਰੂ ਸਾਹਿਬ ਜੀ ਨੇ ਆਪ ਹੀ ਸੇਵਾ ਲਈ ਹੋਵੇਗੀ ਉਹਨਾਂ ਭਰਾਵਾਂ ਦੇ ਕੋਲੋਂ। ਦੱਸਿਆ ਜਾ ਰਿਹਾ ਕਿ ਅੰਗਰੇਜ਼ਾਂ ਦੇ ਸਮੇਂ ਦਾ ਜੀ ਇਹ, ਉਸ ਤੋਂ ਵੀ ਪਹਿਲਾਂ ਜਦੋਂ ਬਿਜਲੀ ਉਹ ਉਹਨਾਂ ਨੇ ਚਾਹੀ ਕਿ ਸ਼੍ਰੀ ਦਰਬਾਰ ਸਾਹਿਬ ਪਹੁੰਚਾਈ ਜਾਵੇ। ਵੇਖੋ ਜੀ, ਇੱਧਰ ਸਾਰਾ, ਜੇ ਅਸੀਂ ਇਤਿਹਾਸ ਦੇ ਵਿੱਚ ਬੋਲਦਿਆਂ ਹੋਇਆਂ ਕੋਈ ਗਲਤੀ ਹੋ ਗਈ ਹੋਵੇ ਤੇ ਆਪਣੇ ਚਰਨਾਂ ਦੀ ਧੂੜੀ ਸਮਝ ਕੇ ਬਖਸ਼ ਲੈਣਾ, ਪਰ ਜ਼ਿਕਰਯੋਗ ਇਹੀ ਹੈ ਕਿ ਇੱਥੋਂ ਹੀ ਸ਼੍ਰੀ ਦਰਬਾਰ ਸਾਹਿਬ ਬਿਜਲੀ ਜਾਇਆ ਕਰਦੀ ਸੀ। ਸੋ ਇੱਧਰ ਆਪ ਜੀ ਦੇਖ ਰਹੇ ਹੋ, ਇਹ ਇੱਧਰ ਕੰਮ ਚੱਲ ਰਿਹਾ ਜੀ। ਆ ਦੇਖੋ ਪਿੱਛੇ ਸਾਰਾ ਇੱਧਰੋਂ ਪਾਣੀ ਆਉਂਦਾ ਸੀ ਨਹਿਰ ਵਿੱਚੋਂ ਦੀ, ਇੱਧਰ ਕੰਮ ਚੱਲਦਾ ਪਿਆ ਵਾ ਤੇ ਇੱਥੇ ਇਕੱਠਾ ਹੋ ਕੇ ਫਿਰ ਇੱਧਰ ਇਹਦੇ ਥੱਲਿਓਂ ਦੀ ਸਾਰਾ ਬਣਦਾ ਸੀਗਾ। ਸੋ ਆਪ ਜੀ ਨੂੰ ਦੂਸਰੀ ਸਾਈਡ ਤੇ ਜਾ ਕੇ ਵੀ ਦਰਸ਼ਨ ਕਰਾਉਂਦੇ ਆ ਜੀ। ਸੋ ਕਾਫੀ ਹੁਣ ਤੇ ਇੱਥੇ ਸੰਗਤਾਂ ਆਉਂਦੀਆਂ ਨੇ, ਜਿਹੜੀ ਇਸ ਦੇ ਦਰਸ਼ਨ ਦੀਦਾਰੇ ਕਰਦੀਆਂ ਨੇ। ਇਹਦੀ ਸੰਭਾਲ ਵੀ ਕੀਤੀ ਜਾ ਰਹੀ ਹੈ। ਹੁਣ ਇੱਧਰ ਕੁਛ ਬਣਨ ਵਾਸਤੇ ਖੁਦਾਈ ਕੀਤੀ ਹੋਈ ਹੈ। ਸੋ ਆਪ ਜੀ ਨੂੰ ਇਸ ਦਾ ਸਭ ਤੋਂ ਇੱਧਰਲੀ ਸਾਈਡ ਦੇ ਦਰਸ਼ਨ ਕਰਾਉਂਦੇ ਆ ਜੀ। ਆਪ ਜੀ ਦੇਖ ਰਹੇ ਹੋ, ਸਾਰਾ ਰੈਡੀ ਕੀਤਾ ਹੋਇਆ ਸੀਗਾ। ਬਹੁਤ ਵੇਖਣ ਵਾਲੀ ਚੀਜ਼ ਆ। ਸੰਗਤਾਂ ਨੇ, ਬਹੁਤ ਘੱਟ ਸੰਗਤਾਂ ਨੇ ਦਰਸ਼ਨ ਕੀਤੇ ਇਸ ਦੇ। 99% ਸਿੱਖ ਸੰਗਤਾਂ ਇਸ ਬਾਰੇ ਨਹੀਂ ਜਾਣਦੀਆਂ। ਆਪ ਜੀ ਜਾਣਦੇ ਹੋ, ਇੱਥੋਂ ਥੱਲੇ ਜਾਣਾ ਥੋੜ੍ਹਾ ਜਿਹਾ ਔਖਾ ਹੋ ਰਿਹਾ ਜੀ। ਇੱਥੋਂ ਦਰਸ਼ਨ ਕਰ ਸਕਦੇ ਹੋ। ਇੱਥੋਂ ਦੀ ਨਹਿਰ ਦੇ ਵਿੱਚੋਂ ਦੀ ਜਲ ਜਾਂਦਾ ਸੀਗਾ, ਉੱਥੇ ਪਾਣੀ ਇਕੱਠਾ ਹੋ ਕੇ ਸੋ ਫਿਰ ਉੱਧਰਲੇ ਬੰਨੇ ਜਾਂਦਾ ਸੀਗਾ ਤੇ ਉੱਥੇ ਬਿਜਲੀ ਬਣਦੀ ਸੀ ਤੇ ਉਹ ਬਿਜਲੀ ਸ਼੍ਰੀ ਦਰਬਾਰ ਸਾਹਿਬ ਜਾਇਆ ਕਰਦੀ ਸੀ। ਸੋ ਆਪ ਜੀ ਕਿਰਪਾ ਕਰਕੇ ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਐਸੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।